ਤੁਸੀਂ ਦੇਖ ਰਹੇ ਹੋ AARVEE T V Punjabi. Animal care society Hoshiarpur ਰੋਜ਼ ਹਰ ਰੋਜ਼ ਇੱਕ ਨਵਾਂ ਨਵਾਂ ਵਧੀਆ ਵਧੀਆ ਉਪਰਾਲਾ ਕਰ ਰਹੀ ਹੈ। ਜਿਹੜੇ ਜੀਵ ਜੰਤੂ ਮੂੰਹੋਂ ਬੋਲ ਨਹੀਂ ਸਕਦੇ, ਉਹਨਾਂ ਦੀ ਸੇਵਾ ਜਿਹੜੀ ਆ ਉਹ ਨਿਸ਼ਕਾਮ ਭਾਵਨਾ ਨਾਲ ਕਰ ਰਹੇ ਨੇ। ਅੱਜ ਹੁਸ਼ਿਆਰਪੁਰ ਵਿਖੇ Female Dog ਨੂੰ ਬੱਚੇ ਪੈਦਾ ਕਰਨ ਦੇ ਵਿੱਚ ਬਹੁਤ ਮੁਸ਼ਕਲ ਹੋ ਰਹੀ ਸੀ, ਜਿਹਨੂੰ ਕਿ ਐਨੀਮਲ ਕੇਅਰ ਸੋਸਾਇਟੀ ਨੇ ਹਸਪੀਟਲ ਵਿੱਚ ਐਡਮਿਟ ਕਰਵਾਇਆ, ਫਿਰ ਉਹਦਾ ਆਪਰੇਸ਼ਨ ਕਰਵਾਇਆ, ਤਾਂ ਉਹਨੇ ਬੜੇ ਹੀ ਪਰਮਾਤਮਾ ਦੀ ਦਇਆ ਦੇ ਨਾਲ ਉਹਨੇ ਛੇ ਬੱਚਿਆਂ ਨੂੰ ਜਨਮ ਦਿੱਤਾ। ਔਰ ਮੈਂ ਇੱਥੇ ਇੱਕ ਵਾਰ ਫਿਰ ਐਨੀਮਲ ਕੇਅਰ ਸੋਸਾਇਟੀ ਹੁਸ਼ਿਆਰਪੁਰ ਦਾ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਉਹ ਇੱਕ ਬਹੁਤ ਹੀ ਵਧੀਆ ਉਪਰਾਲਾ ਆਪਣੇ ਏਰੀਏ ਦੇ ਵਿੱਚ ਕਰ ਰਹੇ ਨੇ। ਆਰਵੀ ਟੀਵੀ ਦੀ ਸਪੈਸ਼ਲ ਰਿਪੋਰਟ।